ਸਰ, ਜਿਹੜਾ ਇਹ ਇੰਸੀਡੈਂਟ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ, ਇੱਕ ਕਿਸੇ ਰਾਹਗੀਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਕਿ ਇੱਥੇ ਭਾਰਤ ਨਗਰ ਚੌਂਕ ਤੇ ਆਪਾਂ ਨੈਸ਼ਨਲ ਫਲੈਗ ਹੈ, ਉਸ ਨੂੰ ਅੱਗ ਲਗਾਈ ਗਈ ਆ, ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਅਸੀਂ ਸਾਰਾ ਸੀਨ ਵਗੈਰਾ ਦੇਖਿਆ ਹੈ ਤੇ ਅਸੀਂ ਹੁਣ ਤੁਰੰਤ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। 152 BNS ਤੇ Section 2 Prevention of Insults to National Honour Act ਦੇ ਤਹਿਤ ਅਸੀਂ ਇਸ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕਰਕੇ ਅਸੀਂ ਇੱਥੇ ਜਲਦ ਤੋਂ ਜਲਦ ਜਿਹੜਾ ਦੋਸ਼ੀ ਹੈਗਾ, ਜਿਸ ਨੇ ਇਹ ਕੀਤਾ ਹੈਗਾ, ਉਸ ਦੀ ਭਾਲ ਕਰਕੇ, ਗ੍ਰਿਫਤਾਰ ਕਰਕੇ ਤੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
Okay sir.